ਦਾਣਾ ਮੰਡੀ ਲਾਗੇ ਨਾ ਲੰਗਰ ਲੱਗਾ ਹੋਇਆ ਸੀਗਾ ਉੱਥੇ ਨਾ, ਤੇ ਜੋ ਲੰਗਰ ਲੱਗਾ ਸੀ ਘਰ ਰਸ਼ ਵਾਹਵਾ, ਤੁਹਾਨੂੰ ਤਾਂ ਸ਼ਿਵਰਾਤਰੀ ਦਾ ਦਿਨ ਆ, ਸ਼ਿਵਰਾਤਰੀ ਦਾ ਦਿਨ ਰਸ਼ ਵਾਹਵਾ, ਵੀ ਬੱਸ ਹੌਲੀ ਹੌਲੀ ਜਾਂਦੀ ਸੀ। ਉਹ ਇੱਕ ਨਾ ਮਾਂ ਆਪਦੇ ਬੱਚੇ ਨੂੰ ਚੱਕੀ ਖੜੀ ਸੀ ਲੰਗਰ ਦੇ ਕੋਲਾਂ ਦੇ। ਉਹ ਬੱਚਾ ਨਾ ਛੁੱਟ ਕੇ ਇੱਕਦਮ ਭੱਜ ਕੇ ਮੂਹਰਲੇ ਟਾਇਰ ਵੱਲ ਨੂੰ ਆ ਗਿਆ। ਮੈਂ ਪਹਿਲਾਂ ਤਾਂ ਮੈਂ ਕਿਸੇ ਲੋਕਾਂ ਨੂੰ ਮੈਂ ਹੈਰਾਨ ਆ ਵੀ ਮੈਂ ਲੋਕਾਂ ਨੂੰ ਕਿੰਨਾਂ ਨੂੰ ਕਹਿ ਕੇ ਮੈਂ ਕਿਹਾ ਜਵਾਕ ਨੂੰ ਲੈ ਕੇ ਚੱਲੀ ਯਾਰ, ਕੋਈ ਮੋਟਰਸਾਈਕਲ ਤੇ ਉਹ ਮੋਟਰਸਾਈਕਲ ਨਾ ਦੇਵੇ, ਕੋਈ ਕੋਈ ਗੱਡੀ ਨਾ ਦੇਵੇ। ਮੈਂ ਜੀ ਮੁੜ ਕੇ ਆਪ ਉਹਨਾਂ ਦਾ ਜਿਹੜਾ ਉਹ ਜਿਹੜੇ ਮੋਟਰਸਾਈਕਲ ਤੇ ਆਏ ਸੀ, ਮੈਂ ਸਟੇਰਿੰਗ ਤੋਂ ਉਤਰ ਕੇ ਮੋਟਰਸਾਈਕਲ ਸਟਾਰਟ ਕੀਤਾ।
ਜੀ।
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਹਾਂਜੀ ਭਾਜੀ, ਕੀ ਗੱਲਬਾਤ ਹੋਈ ਹੈ ਜੀ?
ਭਾਜੀ ਗੱਲਬਾਤ ਨਾ, ਮੈਂ ਮੋਗੇ ਤੋਂ ਜਲੰਧਰ ਜਾ ਰਿਹਾ ਸੀ ਅਤੇ ਨਾ ਜਦੋਂ ਆਪਾਂ ਸ਼ਾਹਕੋਟ ਦਾਣਾ ਮੰਡੀ ਦੇ ਲਾਗੇ ਜੀ, ਸ਼ਾਹਕੋਟ ਦੇ ਵਿੱਚ ਜੀ ਦਾਣਾ ਮੰਡੀ ਲਾਗੇ ਨਾ ਲੰਗਰ ਲੱਗਾ ਹੋਇਆ ਸੀਗਾ ਉੱਥੇ ਨਾ, ਅਤੇ ਜੋ ਲੰਗਰ ਲੱਗਾ ਸੀ ਘਰ ਰਸ਼ ਵਾਹਵਾ, ਤੁਹਾਨੂੰ ਤਾਂ ਸ਼ਿਵਰਾਤਰੀ ਦਾ ਦਿਨ ਆ, ਸ਼ਿਵਰਾਤਰੀ ਦਾ ਦਿਨ ਰਸ਼ ਵਾਹਵਾ, ਵੀ ਬੱਸ ਹੌਲੀ ਹੌਲੀ ਜਾਂਦੀ ਸੀ। ਉਹ ਇੱਕ ਨਾ ਮਾਂ ਆਪਦੇ ਬੱਚੇ ਨੂੰ ਚੱਕੀ ਖੜੀ ਸੀ ਲੰਗਰ ਦੇ ਕੋਲਾਂ ਦੇ। ਉਹ ਬੱਚਾ ਨਾ ਛੁੱਟ ਕੇ ਇੱਕਦਮ ਭੱਜ ਕੇ ਮੂਹਰਲੇ ਟਾਇਰ ਵੱਲ ਨੂੰ ਆ ਗਿਆ। ਜਦੋਂ ਟਾਇਰ ਵੱਲ ਨੂੰ ਆ ਗਿਆ ਤੇ ਟਾਇਰ ਦੇ ਨਾ ਮੈਨੂੰ ਇੱਕਦਮ ਵੇਖਿਆ, ਮੈਂ ਕਿਹਾ ਆਹ ਕੀ ਆ ਗਿਆ। ਮੈਂ ਇੱਕਦਮ ਬ੍ਰੇਕ ਮਾਰੀ ਤੇ ਬ੍ਰੇਕ ਲੱਗ ਗਈ ਤੇ ਬਾਪੂ ਜਿਹੜੀ ਬ੍ਰੇਕ ਲੱਗ ਗਈ ਤੇ ਨਾਲ ਬੱਚਾ ਨੇ ਟਾਇਰ ਦੇ ਉੱਤੋਂ ਦੀ ਟਾਇਰ ਨਹੀਂ ਲੰਘਿਆ ਤੇ ਟਾਇਰ ਮਾੜੇ ਧਾਸ ਜਿਹੀ ਲੱਗ ਗਈ ਟਾਇਰ ਦੀ, ਉਹ ਜਿਹਨੇ ਟਾਇਰ ਮਾੜਾ ਧੱਕਿਆ ਗਿਆ ਤੇ ਜੋ ਧੱਕਿਆ ਗਿਆ ਜੀ ਤੇ ਮੈਂ ਬੱਚੇ ਨੂੰ ਮੁੜ ਕੇ ਉੱਥੇ ਆਹ ਦਬੜੀ ਮੱਚ ਗਈ। ਮੈਂ ਉਤਰਿਆ ਥੱਲੇ, ਜਵਾਕ ਨੂੰ ਚੱਕਿਆ ਸੀ, ਉਹਦੇ ਮਾਂ ਪਿਓ ਨੇ ਚੱਕਿਆ, ਉਹ ਜਿਹੜੇ ਮੋਟਰਸਾਈਕਲ 'ਤੇ ਆਏ ਸੀ। ਉਹ ਮੋਟਰਸਾਈਕਲ ਲਿਆ, ਮੈਂ ਸਟਾਰਟ ਕੀਤਾ। ਮੈਂ ਪਹਿਲਾਂ ਤਾਂ ਮੈਂ ਕਿਸੇ ਲੋਕਾਂ ਨੂੰ ਮੈਂ ਹੈਰਾਨ ਆ ਵੀ ਮੈਂ ਲੋਕਾਂ ਨੂੰ ਕਿੰਨਾਂ ਨੂੰ ਕਹਿ ਕੇ ਮੈਂ ਕਿਹਾ ਜਵਾਕ ਨੂੰ ਲੈ ਕੇ ਚੱਲੀ ਯਾਰ, ਕੋਈ ਮੋਟਰਸਾਈਕਲ ਤੇ ਉਹ ਮੋਟਰਸਾਈਕਲ ਨਾ ਦੇਵੇ, ਕੋਈ ਕੋਈ ਗੱਡੀ ਨਾ ਦੇਵੇ। ਮੈਂ ਜੀ ਮੁੜ ਕੇ ਆਪ ਉਹਨਾਂ ਦਾ ਜਿਹੜਾ ਉਹ ਜਿਹੜੇ ਮੋਟਰਸਾਈਕਲ 'ਤੇ ਆਏ ਸੀ, ਮੈਂ ਸਟੇਰਿੰਗ ਤੋਂ ਉਤਰ ਕੇ ਮੋਟਰਸਾਈਕਲ ਸਟਾਰਟ ਕੀਤਾ। ਮੁੰਡੇ ਦੇ ਪਿਓ ਨੂੰ ਜਵਾਕ ਲਿਆ ਉਹਨੇ ਚੱਕਿਆ, ਮੁੰਡੇ ਦੀ ਮਾਂ ਨੂੰ ਮਗਰ ਬਹਾਇਆ, ਮੈਂ ਸਰਕਾਰੀ ਹਸਪਤਾਲ ਲੈ ਗਿਆ। ਸਰਕੇ ਸਰਕਾਰੀ ਹਸਪਤਾਲ ਜਾ ਕੇ ਦਾਖਲ ਕਰਾਇਆ। ਦਾਖਲ ਕਰਾ ਕੇ ਬੱਚੇ ਸਾਹਿਬ ਫਿਰ ਅਸੀਂ ਉਹਦੇ ਕੋਲੇ ਫੇਰ ਆਏ। ਉਹਦੇ ਮਾਂ ਪਿਓ ਨੇ ਮੈਨੂੰ ਕਿਹਾ, ਕਹਿੰਦੇ ਤੂੰ ਜਾ ਵੜਾ ਬੱਸ ਪਾਸੇ ਕਰਦੇ। ਹੁਣ ਮੈਂ ਫੇਰ ਆਇਆ ਉੱਥੋਂ।
ਠੀਕ ਹੈ, ਬੱਚੇ ਦੀ ਕੰਡੀਸ਼ਨ ਕਿੱਦਾਂ ਦੀ ਸੀ?
ਬੱਚੇ ਠੀਕ ਆ ਜੀ, ਬੱਚੇ ਨਿਕਲੀ ਉਹ ਨਾ ਜਿਹੜੀ ਕਰੈਕ ਆ ਜੀ, ਉਹਦੀ ਦੂਜਾ ਲੱਤ ਨਾ ਮਾਸ ਮਾਸ ਪਾੜ ਗਿਆ ਲੱਤ ਦਾ, ਉੱਤੋਂ ਦੀ ਟਾਇਰ ਲੰਘਿਆ, ਉਹ ਢਾਂ 'ਚ ਹੀ ਲੱਗ ਗਈ ਮਤਲਬ ਕਿ ਉਹਦੀ।
ਠੀਕ ਠੀਕ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ doctor Mandeep Singh, civil hospital Shahkot ਜੀ।
ਹਾਂਜੀ ਸਰ, ਕੀ ਗੱਲਬਾਤ ਹੋਈ ਹੈ?
ਇਹ ਸਰ ਪਰਿਵਾਰ ਬਾਰੇ ਕਹਿ ਰਹੇ ਆ, ਦਾਣਾ ਮੰਡੀ ਰੋਡ 'ਤੇ ਨਾ ਬੱਚਾ ਉੱਥੇ ਲੰਗਰ ਵਗੈਰਾ ਚੱਲ ਰਿਹਾ ਸੀ ਸ਼ਿਵਰਾਤਰੀ ਕਰਕੇ, ਉੱਥੋਂ ਪਕੌੜੇ ਲੈ ਕੇ ਜਸਟ ਟਰਨ ਕੀਤਾ ਤਾਂ ਬੱਸ ਵਾਲੇ ਨਾਲ ਹਿੱਟ ਕਰ ਗਿਆ ਬੱਚਾ ਜੀ।
ਠੀਕ ਹੈ, ਬੱਚੇ ਦਾ ਨਾਮ ਕੀ ਹੈਗਾ ਜੀ?
ਬੱਚੇ ਦਾ ਨਾਮ ਮਨਿੰਦਰ ਸਿੰਘ, ਅੱਠ ਸਾਲ ਉਮਰ ਹੈ, ਪਿਓ ਦਾ ਨਾਮ ਰਣਜੀਤ ਸਿੰਘ, ਰਹਿਣ ਵਾਲਾ ਖਾਨਪੁਰ ਰਾਜਪੂਤਾਂ ਦਾ ਦੱਸਿਆ ਜੀ ਇਹਨਾਂ ਨੇ।
ਠੀਕ ਹੈ ਜੀ, ਅਤੇ ਬੱਚੇ ਦੀ ਕੰਡੀਸ਼ਨ ਕਿਸ ਤਰ੍ਹਾਂ ਹੈਗੀ ਜੀ?
ਅ, ਬੱਚੇ ਦੇ ਕਾਫੀ ਵੈਸੇ ਇੰਜਰੀ ਕਾਫੀ ਡੀਪ ਹੈ, ਲੈਫਟ ਲੈਗ ਤੇ ਥਾਈ ਤੇ ਬੋਨ ਡੀਪ ਇੰਜਰੀ ਹੈ, ਬੋਨ ਮਸਲਸ ਵਗੈਰਾ ਕਾਫੀ ਕ੍ਰਸ਼ ਹੋ ਚੁੱਕੇ ਹੈ, ਕ੍ਰਸ਼ ਇੰਜਰੀ ਹੈ। ਉਹਨਾਂ ਨੂੰ ਰੈਫਰ ਕੀਤਾ ਹੈ Nakodar civil hospital ortho surgeon management ਲਈ।
ਅਤੇ ਪੁਲਿਸ ਵਗੈਰਾ ਨੂੰ?
ਹਾਂਜੀ, ਉਹ ਕਰ ਦਿੱਤੀ, ਪੁਲਿਸ ਨੇ ਇਨਫੋਰਮੇਸ਼ਨ ਭੇਜ ਦਿੱਤੀ ਹੈ ਜੀ।
ਹਾਂਜੀ, ਇੱਕ ਅ, ਸ਼ਾਹਕੋਟ ਤੋਂ ਮਲਸੀਆਂ ਰੋਡ ਤੇ ਐਕਸੀਡੈਂਟ ਦੀ ਇਨਫੋਰਮੇਸ਼ਨ ਆਈ ਸੀਗੀ, ਜਿਹਦੇ ਵਿੱਚ ਇੱਕ ਪੈਦਲ ਸੀਗਾ ਲੜਕਾ ਜਿਹਦਾ ਨਾਮ ਮਨਿੰਦਰ ਸਿੰਘ ਸਨ of Ranjit Singh, Kartar Nagar ਦਾ ਰਹਿਣ ਵਾਲਾ ਹੈ। ਇਹ ਆਪਣੀ ਮਦਰ ਦੇ ਨਾਲ ਪੈਦਲ ਜਾ ਰਿਹਾ ਸੀਗਾ, ਜਿਹੜਾ ਕਿ ਆਪਣਾ ਦੂਸਰੇ ਪਾਸੋਂ ਇੱਕ ਬੱਸ ਪੰਜਾਬ ਰੋਡਵੇਜ ਅ- ਆ ਰਹੀ ਸੀਗੀ, ਜਿਹਦੇ 'ਚ ਹਿੱਟ ਕਰਕੇ ਇਹਦੀ ਲੱਤ ਤੇ ਸੱਟ ਲੱਗੀ ਹੈ ਤੇ ਇਹਨੂੰ ਆਪਣਾ ਸਰਕਾਰੀ ਹਸਪੀਟਲ ਤੋਂ ਨਕੋਦਰ ਰੈਫਰ ਕੀਤਾ ਗਿਆ। ਇਹਦੇ ਬਿਆਨਾਂ ਮੁਤਾਬਿਕ ਜੋ ਵੀ ਬਿਆਨ ਦੇਗਾ, ਉਹਦੇ ਮੁਤਲਕਾ ਕਾਰਵਾਈ ਕੀਤੀ ਜਾਏਗੀ।
ਤੇ ਬੱਸ ਡਰਾਈਵਰ ਦਾ ਕੀ ਨਾਮ ਹੈ ਜੀ?
ਬੱਸ ਡਰਾਈਵਰ ਦਾ ਨਾਮ ਹੈਗਾ ਜੀ ਦਰਸ਼ਨ ਸਿੰਘ ਸਨ of Mahinder Singh.
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਮੋਗੇ ਦਾ।